ਕਿ ਇਹ ਸਾਡੀ ਖੁਸ਼ਕਿਸਮਤੀ ਹੈ ਵੀ ਜਿਹੜੇ ਸਾਡੇ ਦੋਹਾਂ ਪਿੰਡਾਂ ਦੇ ਜਿਹੜੇ ਵੋਟਰ ਨੇ ਜਾਂ ਕਹਿ ਲਓ ਸਾਡੇ ਭਾਈਚਾਰਾ, ਇਹ ਬਹੁਤ ਸੂਝਵਾਨ ਹੈ ਅਤੇ ਜਿਨ੍ਹਾਂ ਨੇ ਸਾਡੇ ਪੁਰਾਣੇ ਕੰਮ ਨੂੰ ਦੇਖਦੇ ਹੋਏ ਸਾਡੇ 'ਤੇ ਇੰਨੀ ਕਿਰਪਾ ਕੀਤੀ ਹੈ। ਪਰਮਾਤਮਾ ਦੀ ਇੰਨੀ ਕਿਰਪਾ ਹੈ ਵੀ ਸਾਡੇ ਦੋਹਾਂ ਪਿੰਡਾਂ ਵਿੱਚ ਕੋਈ ਨਸ਼ੇ ਦੀ ਜ਼ਿਆਦਾ ਪ੍ਰੋਬਲਮ ਨਹੀਂ ਹੈ, ਪਰ ਜੇ ਥੋੜ੍ਹੀ ਬਹੁਤ ਕਿਤੇ 1-2% ਹੈ, ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਸਾਡਾ ਯੂਥ ਆ ਉਹਨੂੰ ਸਹੀ ਪਾਸੇ ਲਾਇਆ ਜਾਵੇ, ਖੇਡਾਂ ਵਾਲੇ ਪਾਸੇ ਧਿਆਨ ਹੋਵੇ ਉਹਨਾਂ ਦਾ, ਵੀ ਕੋਈ ਪ੍ਰੋਡਕਟਿਵ ਕੰਮ ਕਰ ਸਕਣ, ਆਪਦੀ ਲਾਈਫ ਦੇ ਵਿੱਚ ਅੱਗੇ ਤਰੱਕੀ ਕਰ ਸਕਣ।
15 ਅਕਤੂਬਰ ਨੂੰ ਪੰਜਾਬ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਤੇ ਉਸ ਤੋਂ ਪਹਿਲਾਂ ਜਿਹੜਾ ਪੰਚਾਇਤਾਂ ਚੁਣਨ ਦਾ ਵੀ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ ਤੇ ਅੱਜ ਅਸੀਂ ਦੋ ਪਿੰਡਾਂ ਦੀਆਂ ਜਿਹੜੀ ਪੰਚਾਇਤ ਆ ਉਹ ਸਰਬਸੰਮਤੀ ਦੇ ਨਾਲ ਚੁਣੀ ਗਈ ਆ। 24 ਸਾਲਾ ਪਰਮਪਾਲ ਸਿੰਘ ਬੁੱਟਰ ਨੂੰ ਜਿਹੜਾ ਦੋ ਪਿੰਡਾਂ ਦੀਆਂ ਜਿਹੜੇ ਲੋਕਾਂ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ। ਇਸ ਤੋਂ ਪਹਿਲਾਂ ਪਰਮਪਾਲ ਦੀ ਮਾਤਾ ਵੀ ਪਿੰਡ ਦੀ ਸਰਪੰਚ ਰਹਿ ਚੁੱਕੀ ਆ, ਪਿਤਾ ਵੀ ਐਜੂਕੇਸ਼ਨ ਦੇ ਖੇਤਰ ਵਿੱਚ ਵੱਖਰਾ ਕਰਕੇ ਜਿਹੜਾ ਕੰਮ ਕਰ ਰਹੇ ਨੇ। ਪਰਮਪਾਲ ਸਾਡੇ ਨਾਲ ਨੇ। ਪਰਮਪਾਲ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ PTC news ਵੱਲੋਂ ਕਿ ਇੱਕ ਛੋਟੀ ਉਮਰ ਦੇ ਵਿੱਚ ਦੋ ਪਿੰਡਾਂ ਦੀਆਂ ਲੋਕਾਂ ਨੇ ਵੱਡੀ ਜ਼ਿੰਮੇਵਾਰੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਂਡ ਤੁਹਾਡੀ ਮੁਬਾਰਕਬਾਦ ਲਈ ਧੰਨਵਾਦ ਬਹੁਤ ਬਹੁਤ। ਐਂਡ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਪਿੰਡ ਦੀ ਪੰਚਾਇਤ ਦਾ ਅਤੇ ਆਪਣੇ ਪਿੰਡ ਦੇ ਲੋਕਾਂ ਦਾ, ਜਮਹੂਰੀਅਤ ਦਾ, ਜਿਨ੍ਹਾਂ ਨੇ ਮੈਨੂੰ ਇਸ ਬਹੁਤ ਹੀ ਛੋਟੀ ਜਿਹੀ ਉਮਰ ਵਿੱਚ ਵਧੀਆ ਮੌਕਾ ਦਿੱਤਾ ਹੈ ਸੇਵਾ ਕਰਨ ਦਾ। ਅਤੇ ਉਸ ਤੋਂ ਬਾਅਦ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਸਾਡੇ ਇੱਥੋਂ ਦੇ ਵਿਧਾਇਕ ਸਰਦਾਰ MLA Davinderjit Singh Ladi Dhos ਦਾ, ਜੋ ਕਿ ਇਸ ਇਲਾਕੇ ਵਿੱਚ ਬਹੁਤ ਵਧੀਆ ਕੰਮ ਕਰਵਾ ਰਹੇ ਹਨ ਡਿਵੈਲਪਮੈਂਟ ਦੇ ਰਿਲੇਟਡ।
ਪਰਮਪਾਲ ਜੀ, ਇੱਕ ਪਿੰਡ ਦੀ ਸਰਬਸੰਮਤੀ ਕਰਨੀ ਔਖੀ ਹੋ ਜਾਂਦੀ, ਅੱਜ ਦੋ ਪਿੰਡਾਂ ਨੇ ਚੁਣਿਆ, ਲੱਗਦਾ ਨਹੀਂ ਕਿ ਜਿਹੜੇ ਮਾਤਾ ਦੇ ਜਿਹੜੇ ਕੰਮ ਆ ਉਹਨੂੰ ਦੋਨਾਂ ਪਿੰਡਾਂ ਨੇ ਸਲਾਹਿਆ, ਫਿਰ ਜਾ ਕੇ ਦੁਬਾਰਾ ਤੋਂ ਫਿਰ ਜਿਹੜਾ ਮਾਨ ਦਿੱਤਾ ਗਿਆ?
ਮੈਂ ਸਮਝਦਾ ਕਿ ਇਹ ਸਾਡੀ ਖੁਸ਼ਕਿਸਮਤੀ ਹੈ ਵੀ ਜਿਹੜੇ ਸਾਡੇ ਦੋਹਾਂ ਪਿੰਡਾਂ ਦੇ ਜਿਹੜੇ ਵੋਟਰ ਨੇ ਜਾਂ ਕਹਿ ਲਓ ਸਾਡੇ ਭਾਈਚਾਰਾ, ਇਹ ਬਹੁਤ ਸੂਝਵਾਨ ਹੈ ਅਤੇ ਜਿਨ੍ਹਾਂ ਨੇ ਸਾਡੇ ਪੁਰਾਣੇ ਕੰਮ ਨੂੰ ਦੇਖਦੇ ਹੋਏ ਸਾਡੇ 'ਤੇ ਇੰਨੀ ਕਿਰਪਾ ਕੀਤੀ ਹੈ ਅਤੇ ਮੈਂ ਉਮੀਦ ਕਰਦਾ ਹਾਂ ਵੀ ਮੈਂ ਵੀ ਉਹਨਾਂ ਦੀਆਂ ਉਮੀਦਾਂ 'ਤੇ ਖਰਾ ਉਤਰੂੰਗਾ। ਧੰਨਵਾਦ।
ਪਰਮਪਾਲ ਜੀ, ਕੀ ਮਨ ਚ ਧਾਰਿਆ, ਕੀ ਕਰਨ ਵਾਲਾ ਪਿੰਡ ਦਾ, ਕਿਹੜੇ ਕਾਰਜ ਆ ਜਿਹੜੇ ਤੁਸੀਂ ਅੱਗੇ ਹੋ ਕੇ ਕਰਨੇ ਆ? ਯੂਥ ਵੀ ਇੱਕ ਪਾਸੇ ਆ, ਨਸ਼ੇ ਦਾ ਦੌਰ ਵੀ ਇੱਕ ਵੱਡੇ ਪੱਧਰ ਤੇ ਘਰ ਕਰ ਚੁੱਕਿਆ, ਕਿਸ ਤਰ੍ਹਾਂ ਜਿਹੜਾ ਕਰੋਗੇ?
ਦੇਖੋ ਜੀ, ਮੇਰੇ ਤੋਂ ਪਹਿਲਾਂ ਹੀ ਮੇਰੇ ਮਾਤਾ ਜੀ ਸਰਪੰਚ ਸੀ, ਉਸ ਤੋਂ ਪਹਿਲਾਂ ਵੀ ਸਾਡੇ ਭਾਈਚਾਰੇ 'ਚ ਹੀ ਸਰਪੰਚ ਸਨ ਅਤੇ ਪਿੰਡ ਦੇ ਕੰਮ ਤਕਰੀਬਨ ਕਾਫੀ ਹੋਏ ਹਨ ਅਤੇ ਕੁਝ ਕੰਮ ਰਹਿੰਦੇ ਵੀ ਹਨ, ਜਿਵੇਂ ਕਿ ਸਾਡੇ ਪਿੰਡ 'ਚ ਕੋਈ ਸਰਕਾਰੀ ਬਿਲਡਿੰਗ ਨਹੀਂ ਸੀ ਅਤੇ ਬੱਸ ਅੱਡੇ ਦੀ ਪ੍ਰੋਬਲਮ ਸੀ, ਉਹ ਵੀ 1-2 ਮਹੀਨੇ ਵਿੱਚ ਉਹ ਵੀ ਕੰਮ ਸ਼ੁਰੂ ਹੋਣ ਵਾਲਾ ਹੈ। ਅਤੇ ਜਿਵੇਂ ਹੀ ਤੁਸੀਂ ਨਸ਼ੇ ਦੀ ਗੱਲ ਕਰ ਰਹੇ ਹੋ, ਹਾਂ, ਪਰਮਾਤਮਾ ਦੀ ਇੰਨੀ ਕਿਰਪਾ ਹੈ ਵੀ ਸਾਡੇ ਦੋਹਾਂ ਪਿੰਡਾਂ ਵਿੱਚ ਕੋਈ ਨਸ਼ੇ ਦੀ ਜ਼ਿਆਦਾ ਪ੍ਰੋਬਲਮ ਨਹੀਂ ਹੈ, ਪਰ ਜੇ ਥੋੜ੍ਹੀ ਬਹੁਤ ਕਿਤੇ 1-2% ਹੈ, ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਸਾਡਾ ਯੂਥ ਆ ਉਹਨੂੰ ਸਹੀ ਪਾਸੇ ਲਾਇਆ ਜਾਵੇ, ਖੇਡਾਂ ਵਾਲੇ ਪਾਸੇ ਧਿਆਨ ਹੋਵੇ ਉਹਨਾਂ ਦਾ, ਵੀ ਕੋਈ ਪ੍ਰੋਡਕਟਿਵ ਕੰਮ ਕਰ ਸਕਣ, ਆਪਦੀ ਲਾਈਫ ਦੇ ਵਿੱਚ ਅੱਗੇ ਤਰੱਕੀ ਕਰ ਸਕਣ। ਅਤੇ ਮੇਰੇ ਹਿਸਾਬ ਨਾਲ ਡਿਵੈਲਪਮੈਂਟ ਨਾਲੋਂ ਜ਼ਿਆਦਾ ਭਾਈਚਾਰਕ ਸਾਂਝ ਉਹ ਜ਼ਿਆਦਾ ਇੰਪੋਰਟੈਂਟ ਹੈ ਦੋ ਪਿੰਡਾਂ ਵਿੱਚ, ਅਤੇ ਸਾਡੀ ਇਹੀ ਟਰਾਈ ਹੋਊਗੀ, ਕੋਸ਼ਿਸ਼ ਹੋਊਗੀ ਵੀ ਆਪਾਂ ਉਹਨੂੰ ਬਰਕਰਾਰ ਕਰ ਸਕੀਏ ਅਤੇ ਜਿਵੇਂ ਹੀ ਹੁਣ ਰਾਜੀ ਖੁਸ਼ੀ ਸਾਰੇ ਹੱਸ ਕੇ ਇੱਕ ਦੂਜੇ ਨੂੰ ਸਪੋਰਟ ਕਰਦੇ ਨੇ, ਉਵੇਂ ਹੀ ਕੰਮ ਚੱਲਦਾ ਰਹੇ।
ਸਾਡੇ ਨਾਲ ਪਰਮਪਾਲ ਦੇ ਪਿਤਾ ਜੀ ਨੇ। ਬਹੁਤ ਬਹੁਤ ਮੁਬਾਰਕਾਂ ਸਰ ਬੁੱਟਰ ਸਾਹਿਬ, ਬੇਟੇ ਨੂੰ ਵੱਡਾ ਮਾਣ ਦਿੱਤਾ, ਪਹਿਲਾਂ ਵਾਈਫ ਨੂੰ ਸਰਪੰਚ ਚੁਣਿਆ ਸੀ, ਭਾਈਚਾਰਕ ਸਾਂਝ ਜਿਹੜੀ ਬਣਾ ਕੇ ਰੱਖੀ ਪਿੰਡ 'ਚ, ਉਹਦਾ ਅੱਜ ਜਿਹੜਾ ਨਤੀਜਾ ਸਾਹਮਣੇ ਆਇਆ, ਕੀ ਕਹਿਣਾ ਚਾਹੋ?
ਬਿਲਕੁਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਸਭ ਤੋਂ ਪਹਿਲਾਂ ਆਪਣੇ ਦਿਲ ਦੀਆਂ ਗਹਿਰਾਈਆਂ ਵੱਲੋਂ, ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਦੋਵਾਂ ਪਿੰਡਾਂ ਦਾ, ਚੱਕ ਕਿਸਾਨਾਂ ਤੇ ਰਸੂਲਪੁਰ ਦੇ ਵਾਸੀਆਂ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ 24 ਸਾਲਾ ਨੌਜਵਾਨ ਨੂੰ ਪਿੰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਔਰ ਮੈਨੂੰ ਪੂਰੀ ਉਮੀਦ ਵੀ ਹੈ ਇਹ ਬੱਚਾ ਜੋ ਪਿਛਲੇ ਸਮੇਂ ਦੇ ਵਿੱਚ 5 ਸਾਲ ਇਹਦੀ ਮਦਰ ਸਰਪੰਚ ਰਹੀ ਆ, ਕੰਮ ਧੰਦੇ ਜੋ ਪਿੰਡ ਦੇ ਰਹੇ ਆ ਜਾਂ ਪੈਂਡਿੰਗ ਹੈਗੇ ਆ, ਉਹਨਾਂ ਨੂੰ ਸਿਰੇ ਲਾਊਗਾ ਔਰ ਭਾਈਚਾਰਕ ਸਾਂਝ ਨੂੰ ਵੀ ਬਰਕਰਾਰ ਰੱਖੂਗਾ।
ਵੱਖਰਾ ਕੀ ਕਰਨਾ ਹੁਣ ਆਉਣ ਵਾਲੇ ਸਮੇਂ 'ਚ, ਕਿਹੜੇ ਕਾਰਜ ਜਿਹੜੇ ਰਹਿੰਦੇ ਆ? ਪਹਿਲਾਂ ਕੋਈ ਸਰਕਾਰੀ ਬਿਲਡਿੰਗ ਨਹੀਂ ਬੇਟੇ ਨੇ ਕਿਹਾ ਸਾਡੇ ਪਿੰਡ ਦੇ ਵਿੱਚ, ਬੱਸ ਅੱਡਾ ਵੀ ਹੁਣ ਬਣ ਰਿਹਾ, ਮਾਤਾ ਜੀ ਵੱਲੋਂ ਸ਼ੁਰੂਆਤ ਕਰਾਈ ਗਈ ਸੀ ਵਿਧਾਇਕ ਸਾਹਿਬ ਦੀ ਸਹਿਯੋਗ ਦੇ।
ਇੱਥੇ ਮੈਂ ਸਪੈਸ਼ਲ thanks ਕਰਨਾ ਚਾਹੁੰਦਾ ਸਾਡੇ ਹਲਕੇ ਦੇ MLA Davinderjit Singh Ladi Dhos ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਸਪੈਸ਼ਲੀ ਅਨਾਉਂਸਮੈਂਟ ਕੀਤੀ ਵੀ ਜਿਹੜੇ ਸਾਡੇ ਪੰਜਾਬ ਦਾ ਯੂਥ ਹੈ ਉਹ ਅੱਗੇ ਆਵੇ ਤੇ ਯੂਥ ਜਿਹੜਾ ਪੰਜਾਬ ਦੇ ਕੁਛ ਕੁਰੀਤੀਆਂ ਜਿਹੜੀਆਂ ਹੈਗੀਆਂ ਸਾਡੇ ਪੰਜਾਬ ਦੇ ਵਿੱਚ, ਨਸ਼ਿਆਂ ਦੀ ਕੁਰੀਤੀ ਆ, ਉਹ ਤੋਂ ਅਸੀਂ ਪੰਜਾਬ ਨੂੰ ਕਿਵੇਂ ਸਾਈਡ ਤੇ ਕਰਨਾ। ਤੇ ਮੈਂ ਇਹਦੇ ਸੰਬੰਧ ਵਿੱਚ ਮੇਰੀ ਸਮੁੱਚੇ ਪੰਜਾਬ ਦੇ ਪਿੰਡਾਂ ਨੂੰ ਬੇਨਤੀ ਆ, ਤੁਸੀਂ ਚੰਗੇ ਲੋਕ ਅੱਗੇ ਲੈ ਕੇ ਆਓ, ਚੰਗਾ ਯੂਥ ਅੱਗੇ ਲੈ ਕੇ ਆਓ ਜੋ ਪੰਜਾਬ ਤੇ ਪੰਜਾਬੀਅਤ ਦੀ ਤਰੱਕੀ ਕਰਾਵੇ ਔਰ ਭਾਈਚਾਰਕ ਸਾਂਝ ਨੂੰ ਬਰਾਬਰ ਰੱਖੇ।
ਬਾਪੂ ਜੀ, ਬਹੁਤ ਛੋਟੀ ਉਮਰ ਦਾ ਬੱਚਾ, ਜ਼ਿੰਮੇਵਾਰੀ ਬਹੁਤ ਵੱਡੀ ਦੇਤੀ, ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੇ ਪਰਿਵਾਰ ਦੀ ਕਾਰਗੁਜ਼ਾਰੀ ਵੇਖ ਕੇ ਇਹ ਦੋ ਪਿੰਡ ਬੜੇ ਖੁਸ਼ ਨੇ। ਜੇ ਕਿਸੇ ਨੇ ਚੰਗੇ ਕੰਮ ਕੀਤੇ ਹੋਣ, ਪਰਿਵਾਰ ਬੜਾ ਖੁਸ਼ ਹੁੰਦਾ। ਅਸੀਂ ਇਹਨਾਂ ਦੇ ਬੜੇ ਖੁਸ਼ ਹਾਂ, ਧੰਨਵਾਦ ਹੈ ਇਹਨਾਂ ਦਾ। ਸਾਨੂੰ ਇਹੋ ਜਿਹੇ ਸਰਪੰਚ ਚਾਹੀਦੇ ਨੇ। ਅਸੀਂ ਆਪ ਕਿਹਾ ਗੁਰਦਿਆਲ ਸਿੰਘ ਨੂੰ, ਮੈਂ ਕਿਹਾ ਵੀ ਸਾਨੂੰ ਅੱਗੇ ਬੱਚਾ ਦੇ ਤੂੰ, ਇਹ ਪਿੰਡ ਦੀ ਕਮਾਨ ਸੰਭਾਲੇ। ਬਹੁਤ ਵਧੀਆ ਨੇ, ਬੜੇ ਚੰਗੇ ਨੇ, ਸਾਡੇ ਪਿੰਡ ਨੂੰ ਅੱਗੇ ਲੈ ਕੇ ਜਾਣਗੇ। ਹਰ ਬੰਦਾ ਤਰੱਕੀ ਚਾਹੁੰਦਾ, ਪਰਿਵਾਰ ਵੀ ਚਾਹੁੰਦਾ, ਪਿੰਡ ਵੀ ਚਾਹੁੰਦਾ, ਤੇ ਪਿੱਛੇ ਕੋਈ ਝਗੜਾ ਨਹੀਂ ਹੋਣ ਦਿੱਤਾ। ਬੜੀ ਵਧੀਆ ਕਿਰਪਾ ਰਹੀ ਹੈ ਮਾਲਕ ਦੀ ਸਾਡੇ ਤੇ। ਹੁਣ ਵੀ ਇਸੇ ਤਰ੍ਹਾਂ ਹੀ ਇਹ ਕਾਰਗੁਜ਼ਾਰੀ ਕਰਨਗੇ। ਤੇ ਧੰਨਵਾਦ ਇਹਨਾਂ ਦਾ ਜਿਨ੍ਹਾਂ ਪ੍ਰਵਾਨਗੀ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ, ਪਿੰਡ ਵਾਸੀਆਂ ਦਾ ਕਹਿਣਾ ਕਿ ਅਸੀਂ ਆਪ ਖੁਦ ਜਿਹੜਾ ਪਰਮਪਾਲ ਦੇ ਪਿਤਾ ਨੂੰ ਕਹਿ ਕੇ ਇਹ ਬੱਚਾ ਮੰਗਿਆ ਕਿ ਪਿੰਡ ਦਾ ਵਿਕਾਸ ਕਰਾਉਣ ਵਾਸਤੇ ਸਾਨੂੰ ਨੌਜਵਾਨ ਚਾਹੀਦਾ। ਸਾਡੇ ਨਾਲ ਪੰਚਾਇਤ ਮੈਂਬਰ ਵੀ ਨੇ। ਸਰ, ਪਿੰਡ ਵਾਸੀਆਂ ਵੱਲੋਂ ਮਾਣ ਦਿੱਤਾ ਗਿਆ, ਸਰਬਸੰਮਤੀ ਨਾਲ ਚੁਣਿਆ ਗਿਆ ਪੰਚਾਇਤ ਨੂੰ, ਕੀ ਕਹਿਣਾ ਚਾਹੋ?
ਬਸ ਜੀ, ਬਹੁਤ ਵਧੀਆ ਵਾ, ਸਾਰੇ ਪਿੰਡ ਦੇ ਚੁਣੇ ਆ, ਗਾਂਹ ਕੰਮ ਕਰਾਂਗੇ, ਰਲ ਮਿਲ ਕੇ ਕਰਾਂਗੇ ਜੀ। ਅੱਗੇ ਵੀ ਡਿਵੈਲਪਮੈਂਟ ਕੀਤੀ, ਹੁਣ ਗਾਂਹ ਵੀ ਕਰਵਾਵਾਂਗੇ। ਬਾਕੀ ਸਰਪੰਚ ਸਾਹਿਬ ਸਾਡੇ ਪੁਰਾਣੇ ਬਹੁਤ ਵਧੀਆ ਨੇ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ।
ਪਰਮਪਾਲ, ਉਮਰ ਬਹੁਤ ਛੋਟੀ ਆ, ਜ਼ਿੰਮੇਵਾਰੀ ਬਹੁਤ ਵੱਡੀ ਆ, ਕਿਸ ਤਰ੍ਹਾਂ ਦੇਖ?
ਹਾਂਜੀ, ਮੈਂ ਸਮਝਦਾ ਵੀ ਇਸ ਵਿੱਚ ਉਮਰ ਦਾ ਇੰਨਾ ਨਹੀਂ ਹੁੰਦਾ। ਮੈਨੂੰ ਲੱਗਦਾ ਵੀ ਇਹ ਜਦੋਂ ਤੁਹਾਨੂੰ ਸਾਰਿਆਂ ਵੱਲੋਂ ਬਲ ਮਿਲੇ, ਸ਼ਕਤੀ ਮਿਲੇ ਇੱਕ, ਉਹਦੇ ਨਾਲ ਤੁਹਾਡਾ ਹੌਸਲਾ ਹੋਰ ਵੱਧਦਾ ਜਾਂਦਾ ਹੈ ਅਤੇ ਇਹਦੇ ਕਰਕੇ ਮੈਨੂੰ ਲੱਗਦਾ ਕੋਈ ਵੀ ਕੰਮ ਦੁਨੀਆ 'ਤੇ ਇੰਨਾ ਹੈ ਨਹੀਂ ਵੀ ਜਿਹੜਾ ਤੁਸੀਂ ਨਾ ਕਰ ਸਕੋ। ਅਤੇ ਮੈਂ ਉਮੀਦ ਕਰਦਾ ਹਾਂ ਕਿ ਪਰਮਾਤਮਾ ਮੈਨੂੰ ਬਲ ਬਖਸ਼ੇ, ਮੈਂ ਆਪਣੇ ਪਿੰਡ ਦਾ, ਆਪਦੇ ਖੇਤਰ ਦਾ ਨਾਮ ਕਰਾਂ।
ਬਿਲਕੁਲ, ਇਹ ਸਨ 24 ਸਾਲਾ ਸਰਪੰਚ ਪਰਮਪਾਲ ਸਿੰਘ ਬੁੱਟਰ, ਜਿਹੜੇ ਕਿ ਪਿੰਡ ਚੱਕ ਕਿਸਾਨਾਂ ਤੇ ਰਸੂਲਪੁਰ ਦੋ ਪਿੰਡਾਂ ਦੇ ਲੋਕਾਂ ਵੱਲੋਂ ਜਿਹੜਾ ਬਹੁਤ ਛੋਟੀ ਉਮਰ ਦਾ ਜਿਹੜਾ ਸਰਪੰਚ ਆ ਚੁਣ ਗਿਆ। ਸ਼ਾਇਦ ਇਹ ਪਹਿਲਾ ਸਰਪੰਚ ਹੋਊਗਾ ਅੱਜ ਤੱਕ ਕਿ ਜਿਹੜਾ 24 ਸਾਲ ਦੀ ਉਮਰ ਵਿੱਚ ਸਰਬਸੰਮਤੀ ਨਾਲ ਪਿੰਡ ਵਾਸੀਆਂ ਵੱਲੋਂ ਜਿਹੜਾ ਸਰਪੰਚ ਆ ਚੁਣਿਆ ਗਿਆ। ਤੇ ਇਸ ਨੌਜਵਾਨ ਤੇ ਪਿੰਡ ਵਾਸੀਆਂ ਨੂੰ ਬਹੁਤ ਆਸਾਂ ਨੇ ਕਿ ਇਹ ਨੌਜਵਾਨ ਸਾਡੇ ਪਿੰਡ ਨੂੰ ਅੱਗੇ ਲਿਜਾਣ ਵਿੱਚ ਵੱਡਾ ਯੋਗਦਾਨ ਪਾਵੇਗਾ। ਕੈਮਰਾਮੈਨ ਨਸਾਰ ਦੇ ਨਾਲ ਸਰਬਜੀਤ ਸਿੰਘ ਰੌਲੀ, PTC news, Moga.